Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ navjeet. ਅਸੀਂ ਅੱਜ ਖੜੇ ਹਾਂ ਐਸਜੀਐਲ ਹਸਪੀਟਲ ਜਲੰਧਰ 'ਚ, ਜਿੱਥੇ ਇੱਕ ਕੈਂਪ ਲਗਾਇਆ ਜਾ ਰਿਹਾ। ਕੈਂਪ ਉਹਨਾਂ ਜ਼ਰੂਰਤਮੰਦ ਬੱਚਿਆਂ ਲਈ ਹੈ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਥੋੜ੍ਹਾ ਜਿਹਾ ਟੇਢਾਪਨ ਹੈ, ਜਿਨ੍ਹਾਂ ਦੇ ਸਰੀਰ ਦੇ ਵਿੱਚ ਖਾਸ ਤੌਰ ਤੇ ਪਿੱਠ ਤੇ ਕੁੱਬ ਹੈ, ਉਹਦਾ ਇਲਾਜ ਕੀਤਾ ਜਾਂਦਾ ਹੈ। ਡਾਕਟਰਾਂ ਦੀ ਇੱਕ ਖਾਸ ਟੀਮ ਅਮਰੀਕਾ 'ਚੋਂ ਹਰ ਸਾਲ ਆਉਂਦੀ ਹੈ ਤੇ ਸਾਲ ਦੇ ਵਿੱਚ ਇਹ ਕੈਂਪ ਨੂੰ ਦੋ ਵਾਰ ਕਰਵਾਇਆ ਜਾਂਦਾ ਹੈ। ਐਸਜੀਐਲ ਹਸਪੀਟਲ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲੱਗਦਾ ਹੈ, ਬਹੁਤ ਸਾਰੇ ਬੱਚਿਆਂ ਨੂੰ ਹੁਣ ਤੱਕ ਸਹੀ ਕੀਤਾ ਗਿਆ। ਇੱਕ ਸੌ ਪੱਚੀ ਦੇ ਕਰੀਬ ਬੱਚੇ ਠੀਕ ਹੋ ਕੇ ਆਪਣੀ ਵਧੀਆ ਜ਼ਿੰਦਗੀ ਬਸਰ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਸਾਲ ਵੀ ਇਸ ਕੈਂਪ ਦੇ ਵਿੱਚ ਬਹੁਤ ਸਾਰੇ ਬੱਚੇ ਆ ਰਹੇ ਨੇ ਜਿਨ੍ਹਾਂ ਦਾ ਇਲਾਜ ਹੋਣਾ। ਸੋ ਡਾਕਟਰਾਂ ਦੀਆਂ ਵੱਖ-ਵੱਖ ਟੀਮਾਂ ਅਮਰੀਕਾ ਤੋਂ ਆਈਆਂ ਨੇ, ਅ, ਵਿਦੇਸ਼ ਦੇ ਵੱਖ-ਵੱਖ ਦੇਸ਼ਾਂ ਵਿੱਚ ਵੀ ਜਾ ਕੇ ਉਹ ਇਲਾਜ ਕਰਦੇ ਆ। ਸੋ ਡਾਕਟਰਾਂ ਦੀ ਟੀਮ ਨਾਲ ਗੱਲਬਾਤ ਵੀ ਕਰਦੇ ਆ, ਇਸ ਕੈਂਪ ਦੀ ਰੂਪਰੇਖਾ ਕੀ ਹੈ, ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਦੇਖਦੇ ਹਾਂ ਕਿ ਡਾਕਟਰਾਂ ਦਾ ਕੀ ਕਹਿਣਾ ਤੇ ਕਿਸ ਤਰ੍ਹਾਂ ਇਹ ਕੈਂਪ ਕਰਾਇਆ ਜਾਂਦਾ ਹੈ। ਸੋ ਗੱਲਬਾਤ ਕਰਦੇ ਆ, ਬਹੁਤ ਸਾਰੇ ਡਾਕਟਰਾਂ ਦੀ ਟੀਮ ਆ, ਤੁਸੀਂ ਦੇਖ ਸਕਦੇ ਆ। ਸਵਾਗਤ ਹੈ ਜੀ ਬਹੁਤ-ਬਹੁਤ prime asia TV ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਵਨੀਤ ਜੀ, thanks for coming.
ਅ, ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਇਹ ਕੈਂਪ ਲਗਾਇਆ ਜਾਂਦਾ ਹੈ।
ਜੀ।
ਬੱਚਿਆਂ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ ਨੇ, ਤੁਸੀਂ ਕੈਂਪ ਦੀ ਰੂਪਰੇਖਾ ਬਾਰੇ ਇੱਕ ਵਾਰ ਜ਼ਰੂਰ ਦੱਸਿਓ ਜੀ।
ਜੀ, ਅ, ਇੱਥੇ ਐਸ ਜੀ ਐਲ ਬਾਬਾ ਕਸ਼ਮੀਰਾ ਸਿੰਘ ਜੀ ਜਨ ਸੇਵਾ ਟਰਸਟ ਵੱਲੋਂ ਚਲਾਇਆ ਜਾ ਰਿਹਾ ਐਸ ਜੀ ਐਲ ਹਸਪੀਟਲ। ਇੱਥੇ ਸਾਨੂੰ ਡਾਕਟਰ ਰਵਿੰਦਰ ਰਾਜ ਬੈਂਸ, ਇਹਨਾਂ ਨੇ ਹੀ ਸਾਨੂੰ ਸਿਲੈਕਟ ਕੀਤਾ। ਬੈਕ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਨੂੰ ਸਿਲੈਕਟ ਕੀਤਾ ਅਤੇ ਇਹਨਾਂ ਨੇ ਜੋ ਇੱਥੇ ਆ ਕੇ Punjab ਦੇ ਵਿੱਚ, ਇਹ ਪਹਿਲਾਂ ਜੋ ਮੈਨੂੰ ਪਤਾ ਲੱਗਾ ਵੀ ਪਹਿਲਾਂ ਸਾਰੀ ਦੁਨੀਆ ਭਰ 'ਚ, ਅਫਰੀਕਾ ਦੇ ਵਿੱਚ, ਲੈਟਿਨ ਅਮੈਰੀਕਾ ਦੇ ਵਿੱਚ ਜਿਹੜੀ ਰੀੜ੍ਹ ਦੀਆਂ ਹੱਡੀਆਂ ਦੇ ਅਸਧਾਰਨ ਜਿਹੜੇ ਇੱਕ ਸਮੱਸਿਆਵਾਂ ਹੁੰਦੀਆਂ ਹੈਗੀਆਂ ਅਤੇ ਉਹਨਾਂ ਦੇ ਪ੍ਰਤੀ ਇਹ ਸਰਜਰੀਜ਼ ਕਰਦੇ ਸੀ। ਔਰ ਇਹ ਜਿਹੜੀਆਂ ਸਰਜਰੀਜ਼ ਹੈਗੀਆਂ, ਇਹ ਆਮ ਨਹੀਂ, ਬਹੁਤ ਜ਼ਿਆਦਾ ਕੰਪਲੈਕਸ ਸਰਜਰੀਜ਼ ਹੁੰਦੀਆਂ, ਆਮ ਹੋਸਪਿਟਲਸ ਵੀ ਨਹੀਂ ਹੋ ਪਾਉਂਦੀਆਂ ਹੈਗੀਆਂ। ਸੋ ਇਹਨਾਂ ਦਾ ਮਨ ਬਣਿਆ ਵੀ ਆਪਾਂ ਪੰਜਾਬੀ ਹਾਂ ਅਤੇ Punjab 'ਚ ਜਾ ਕੇ ਆਪਾਂ ਇਹ ਸੇਵਾ ਕਰੀਏ। ਅਤੇ ਇਹਨਾਂ ਨੇ ਫਿਰ ਲੁਧਿਆਣੇ, ਅੰਮ੍ਰਿਤਸਰ, ਜਲੰਧਰ ਸਾਰੇ ਹਸਪਤਾਲ ਦੇਖਣ ਤੋਂ ਬਾਅਦ ਸਾਡਾ ਹਸਪਤਾਲ ਇਹਨਾਂ ਨੇ ਸਿਲੈਕਟ ਕੀਤਾ। ਇਹਨਾਂ ਨੇ ਸਿਲੈਕਟ ਇਸ ਆਧਾਰ 'ਤੇ ਕੀਤਾ ਵੀ ਜੋ ਇਹ ਚਾਹੁੰਦੇ ਨੇ, ਜਿਹੜੀ ਇਹਨਾਂ ਦੀ ਸੋਚ ਹੈਗੀ ਆ, ਇੱਕ ਜਿਹੜੀ ਚੈਰਿਟੀ ਕਰ ਰਹੇ ਆ ਜਾਂ ਜਿਹੜਾ ਇੱਕ ਮਨੁੱਖਤਾ ਦੀ ਸੇਵਾ ਵਾਸਤੇ, ਉਹ ਇਹਨਾਂ ਨੂੰ ਲੱਗਾ ਵੀ ਸਾਡਾ ਹਸਪੀਟਲ ਉਸ ਅ, ਪੈਮਾਨੇ 'ਤੇ ਪੂਰਾ ਉਤਰਦਾ ਹੈਗਾ। ਅਤੇ ਇਨਫਰਾਸਟਰਕਚਰ ਵੀ, ਸਾਡੀਆਂ ਓ ਟੀਜ਼ ਉਦੋਂ ਹੀ ਆਪਾਂ ਦੋ ਹਜ਼ਾਰ ਦਸ 'ਚ ਜਦੋਂ ਇਹ ਬਾਬੇ ਦਾ ਹਸਪੀਟਲ ਬਣਿਆ ਸੀਗਾ, ਇਹ ਕਾਰਡੀਅਕ ਸੈਂਟਰ 'ਤੇ ਉਦੋਂ ਇੱਕ ਜਲੰਧਰ ਦੇ ਵਿੱਚ ਬੈਂਚਮਾਰਕ ਸੀਗਾ ਅਤੇ ਆਪਾਂ ਲੈਮੀਨਰ ਫਲੋ ਓਟੀਜ਼ ਵਾਲੀਆਂ ਅਤੇ ਫਾਈਵ ਮਾਈਕਰੋਨ ਫਿਲਟਰੇਸ਼ਨ ਦੀ ਉਦੋਂ ਦੋ ਹਜ਼ਾਰ ਦਸ 'ਚ ਸ਼ੁਰੂ ਕੀਤਾ ਸੀ। ਸੋ ਸਾਨੂੰ ਇਹਨਾਂ ਨੇ ਸਿਲੈਕਟ ਕੀਤਾ ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਕੈਂਪ ਲੱਗਾ, ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇੱਕ ਕੈਂਪ ਲੱਗਾ, ਦੋ ਹਜ਼ਾਰ ਸਤਾਰਾਂ ਤੋਂ ਫਿਰ ਦੋ ਕੈਂਪ, ਦੋ ਦੋ ਕੈਂਪ ਸ਼ੁਰੂ ਹੋ ਗਏ। ਅਤੇ ਕੋਵਿਡ ਦੇ ਦੌਰਾਨ ਫਿਰ ਆਪਾਂ ਦੋ ਕੁ ਸਾਲ ਨਹੀਂ ਕਰ ਸਕੇ। ਉਸ ਤੋਂ ਬਾਅਦ ਫਿਰ ਹੁਣ ਸਾਲ 'ਚ ਦੋ ਕੈਂਪ ਲਗਾਏ ਜਾਂਦੇ ਨੇ। ਔਰ ਕੈਂਪ ਲੱਗਣ ਤੋਂ ਪਹਿਲਾਂ ਜਿਹੜੇ ਪੇਸ਼ੈਂਟਸ ਹੁੰਦੇ ਆ, ਉਹ ਹਸਪੀਟਲ 'ਚ ਆਉਂਦੇ ਨੇ। ਸਾਡੇ ਜਿਹੜੇ ਨਿਊਰੋ ਸਰਜਨ ਨੇ ਡਾਕਟਰ ਨਿਤਿਨ ਗਰਗ, ਇਹ ਉਹਨਾਂ ਦਾ ਜਿੰਨਾ ਵੀ ਇੱਕ ਜਿਹੜਾ ਇੱਕ ਪ੍ਰੀ ਟੈਸਟ ਹੁੰਦੇ ਹੈਗੇ ਨੇ, ਉਹਨਾਂ ਨੂੰ ਪੇਸ਼ੈਂਟਸ ਨੂੰ ਸਾਰੇ ਉਹਨਾਂ ਦੇ ਟੈਸਟ, ਚਾਹੇ ਉਹ ਸਕੈਨਿੰਗ ਵਗੈਰਾ ਹੁੰਦੀ ਆ, ਐਮ ਆਰ ਆਈ ਜਾਂ ਐਕਸਰੇਜ਼ ਵਗੈਰਾ ਹੁੰਦੇ ਆ ਜਾਂ ਲੈਬ ਟੈਸਟ ਵਗੈਰਾ ਹੁੰਦੇ ਆ, ਉਹ ਸਾਰੇ ਕਰਕੇ ਉਹਨਾਂ ਨੂੰ ਫਿਰ ਡਿਜੀਟਲ ਫਾਰਮ ਦੇ ਵਿੱਚ ਡਾਕਟਰ ਸਾਹਿਬ ਉਹਨਾਂ ਦੇ ਨਾਲ ਉਹ ਸ਼ੇਅਰ ਕਰਦੇ ਨੇ। ਫਿਰ ਉਹਨਾਂ ਦੀ ਪੇਸ਼ੈਂਟਸ ਦੀ ਲਿਸਟ ਤਿਆਰ ਹੋ ਕੇ ਅਤੇ ਫਿਰ ਉਹਨਾਂ ਨੂੰ ਆ ਕੇ ਓ ਪੀ ਡੀ ਦੇ ਓ ਪੀ ਡੀ ਕਰਦੇ ਆ ਕੈਂਪ ਦੇ ਪਹਿਲੇ ਦਿਨ, ਅਤੇ ਉਦੋਂ ਫਿਰ ਉਹ ਜਿਹੜੇ ਪੇਸ਼ੈਂਟ ਜਿਹੜੇ ਸਿਲੈਕਟ ਕਰਦੇ ਸਰਜਰੀਜ਼ ਵਾਸਤੇ, ਦਸ ਤੋਂ ਬਾਰਾਂ ਸਰਜਰੀਜ਼ ਹਰ ਕੈਂਪ ਦੇ ਵਿੱਚ ਕੀਤੀਆਂ ਜਾਂਦੀਆਂ। ਹੁਣ ਤੱਕ ਆਪਾਂ ਇੱਕ ਸੌ ਪੱਚੀ ਸਰਜਰੀਜ਼ ਕਰ ਚੁੱਕੇ ਹੈਗੇ ਹਾਂ ਅਤੇ ਸਾਡੇ ਹੋਸਪਿਟਲ ਨੂੰ ਵੀ ਬਹੁਤ ਕੁਛ, ਸਾਡੇ ਸਟਾਫ ਨੂੰ, ਸਾਡੇ ਸਰਜਨਸ ਨੂੰ ਡਾਕਟਰ ਸਾਹਿਬ ਤੋਂ ਸਿੱਖਣ ਨੂੰ ਮਿਲਿਆ। ਔਰ ਹਰ ਆਧਾਰ ਦੇ ਉੱਤੇ, not just ਵੀ ਉਹ ਕਿੱਦਾਂ ਦੀਆਂ ਸਰਜਰੀਜ਼ ਕਰਦੇ ਹੈਗੇ ਆ, ਇੱਕ ਇੱਕ ਮਨੁੱਖਤਾ ਦੀ ਸੇਵਾ ਆਪਾਂ ਭਾਵੇਂ ਕਰ ਵੀ ਰਹੇ ਸੀ, ਉਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਸਟਾਫ ਨੂੰ ਸਾਡੇ ਨੂੰ ਸਿੱਖਣ ਨੂੰ ਮਿਲੀਆਂ। ਅਤੇ ਅਸੀਂ ਤਾਂ ਇਹਨਾਂ ਨੂੰ ਇਨਫਰਾਸਟਰਕਚਰ, ਸਟਾਫ ਸਪੋਰਟ ਅਤੇ ਜਿੰਨੀਆਂ ਵੀ ਅਸੀਂ ਇਹਨਾਂ ਨੂੰ ਓ ਟੀ ਦੇ ਮੁਤੱਲਕ ਹੋਰ ਓ ਟੀ ਸਟਾਫ ਅਤੇ ਸਾਡੇ ਸਰਜਨ ਆਪਾਂ ਪ੍ਰੋਵਾਈਡ ਕਰਦੇ ਹਾਂ, ਬਟ ਇਹਨਾਂ ਦੀ ਖੁਦ ਦੀ ਆਪਣੀ ਤਕਰੀਬਨ ਬਾਈ ਤੋਂ ਚੌਵੀ ਛੱਬੀ ਜਾਣੇ ਆਉਂਦੇ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਨਾਲ ਫੈਲੋ ਸਰਜਨਸ ਵੀ ਹੁੰਦੇ ਨੇ। ਡਾਕਟਰ ਗਿੱਲ, ਇਹ ਵੀ ਆਪਣੇ ਜਿੰਨਿਆਂ ਵੀ, ਕਿਉਂਕਿ ਇਹ ਇਕੱਲੇ ਰੀੜ੍ਹ ਦੇ ਨਾਲ ਨਾਲ ਜਿੰਨਾ ਇਹ ਜ਼ਿਆਦਾ ਵਧੀਆ ਦੱਸਣਗੇ ਵੀ ਨਾਲ ਜੋੜਾਂ ਦਾ ਵੀ ਹੁੰਦਾ ਅਤੇ ਇਹ ਜੋੜਾਂ ਦੇ ਮਾਹਰ ਨੇ। ਸੋ ਇਹਨਾਂ ਦੀ ਸਾਰੀ ਪੂਰੀ ਇੱਕ ਕੰਪਲੀਟ ਟੀਮ ਹੁੰਦੀ ਆ। ਅਸੀਂ ਤਾਂ ਇੰਡੀਆ 'ਚ ਇਹਨਾਂ ਨੂੰ ਸਪੋਰਟ ਕਰੀਦਾ। ਮੈਂ ਕਹਾਂਗਾ ਵੀ ਇਹ ਇਹਨਾਂ ਦੇ ਸਦਕੇ ਜਾਈਏ ਜਿਹੜਾ ਇਹਨਾਂ ਨੇ ਇੰਨਾ ਵੱਡਾ ਉਪਰਾਲਾ, ਉੱਥੋਂ ਸਾਰੀਆਂ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਪਰਸਨਲ ਛੁੱਟੀਆਂ ਦੇ ਵਿੱਚੋਂ ਟਾਈਮ ਕੱਢ ਕੇ ਆ ਕੇ, ਆਪਣੇ ਸਾਰੇ ਖਰਚੇ ਦੇ ਉੱਤੇ ਆ ਕੇ ਅਤੇ ਇਹ ਸਾਰਾ ਜਿੰਨੀਆਂ ਵੀ ਦਵਾਈਆਂ ਵਗੈਰਾ ਹੁੰਦਾ। ਔਰ ਇੱਕ ਹਮੇਸ਼ਾ ਅਸੀਂ ਸੁਣੀਦਾ ਵੀ ਕਹਿੰਦੇ ਨਥਿੰਗ is free. ਸਾਡੇ ਕੈਂਪ 'ਚ ਆ ਕੇ ਦੇਖੋ, ਕਈ ਵਾਰੀ ਸਾਡੀ ਇਹਨਾਂ ਦੀ ਆਪਣੀ ਸਟੈਂਡਿੰਗ ਸੇ ਟੀਮ ਉਹਨਾਂ ਨੂੰ ਕਿਰਾਇਆ ਵੀ ਦਿੰਦੇ ਨੇ ਇੱਥੇ ਆਉਣ ਦਾ ਅਤੇ ਜਾਣ ਦਾ।
ਨਹੀਂ, ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਲੋਕਾਂ ਦੀ ਸੇਵਾ ਤੁਸੀਂ ਕਰ ਰਹੇ ਹੋ।
ਅਤੇ ਹਾਂਜੀ।
ਡਾਕਟਰਾਂ ਦੀ ਹੋਰ ਵੀ ਟੀਮ ਸਾਡੇ ਨਾਲ ਹੈ, ਨਿਤਿਨ ਜੀ ਹੁਣੀ ਵੀ, ਉਹਨਾਂ ਨੇ ਵੀ ਗੱਲਬਾਤ ਕਰਦੇ। ਨਿਤਿਨ ਜੀ, ਦੱਸਿਆ ਸਾਰਿਆਂ ਨੇ ਕਿ ਪਹਿਲਾਂ ਲੋਕਾਂ ਨੂੰ ਚੁਣਿਆ ਜਾਂਦਾ, ਕਿਉਂਕਿ ਇਹ ਕੰਮ ਸੌਖਾ ਵੀ ਨਹੀਂਗਾ ਤੇ ਬਹੁਤ ਔਖਾ ਵੀ ਨਹੀਂਗਾ ਜੇਕਰ ਤੁਸੀਂ ਕਰਨ ਤੇ ਟੀਮ ਆ ਜਾਂਦੀ ਹੈ। ਕਿਸ ਤਰ੍ਹਾਂ ਚੋਣ ਹੁੰਦੀ ਹੈ ਫਿਰ ਉਹਨਾਂ ਮਰੀਜ਼ਾਂ ਦੀ?
ਉਹ ਪਹਿਲਾਂ ਜੀ ਆਪਣੀ ਪ੍ਰੋਬਲਮ ਕਰਕੇ ਹੀ ਆਉਂਦੇ ਨੇ, ਜਿਸ ਤਰ੍ਹਾਂ ਕੋਈ ਬੈਕ ਪੇਨ ਨਾਲ ਆਇਆ ਜਾਂ ਕੋਈ ਉਹਨਾਂ ਦੇ ਰੀੜ੍ਹ ਦੀ ਹੱਡੀ ਦੇ ਵਿੱਚ ਕੁੱਬ ਨਿਕਲਿਆ ਹੋਇਆ ਜਾਂ ਕੋਈ ਰੀੜ੍ਹ ਦੀ ਹੱਡੀ ਵਿੰਗੀ ਟੇਢੀ ਹੈ, ਜਾਂ ਕਈ ਹੋਸਪਿਟਲ ਦੇ ਵਿੱਚੋਂ ਮਤਲਬ ਉਹ ਦਿਖਾ ਕੇ ਵੀ ਆਏ ਹੁੰਦੇ ਆ, ਉਹਨਾਂ ਨੇ ਐਕਸਰੇ ਵਗੈਰਾ ਕਰਵਾਏ ਹੁੰਦੇ ਨੇ। ਅਤੇ ਦੇਖਿਆ ਇਹੀ ਗਿਆ ਵੀ ਉਹ ਬਹੁਤ ਹੀ ਨਗਲੈਕਟਡ ਬੱਚੇ ਹੁੰਦੇ ਆ, ਸੁਸਾਇਟੀ ਬੰਨੀਓ ਵੀ, ਆਪਣੇ ਉਹ ਪੇਰੈਂਟਸ ਬੰਨੀਓ ਵੀ, ਉਹਨਾਂ ਦੀ ਜ਼ਿਆਦਾ ਮਤਲਬ ਟੇਕ ਕੇਅਰ ਨਹੀਂ ਹੋ ਰਹੀ ਹੁੰਦੀ। ਅਤੇ ਉਹ ਜਦੋਂ ਆਉਂਦੇ ਨੇ, ਸਾਰੀ ਦੇਖਦੇ ਆ, ਉਹਨਾਂ ਦਾ ਸਕਰੀਨ ਕਰਦੇ ਆ, ਐਕਸਰੇ ਇਮੇਜਿੰਗ ਵਗੈਰਾ ਕਰਦੇ ਆ ਅਤੇ ਐਗਜ਼ਾਮਿਨ ਕਰਕੇ ਫਿਰ ਅਸੀਂ, ਜਿਵੇਂ ਸਰ ਨੇ ਦੱਸਿਆ ਵੀ ਡਿਜੀਟਲ ਫੋਰਮ ਦੇ ਵਿੱਚ ਅਸੀਂ ਯੂ ਐਸ ਏ ਸਰ ਨਾਲ, ਡਾਕਟਰ ਰਵੀ ਨਾਲ ਸਾਰਾ ਡਿਸਕਸ ਕਰਦੇ ਹਾਂ, ਉਹਨਾਂ ਨੂੰ ਟਰਾਂਸਫਰ ਕਰਦੇ ਹਾਂ ਸਾਰਾ ਡਾਟਾ, ਅਤੇ ਫਿਰ ਉਹ ਸ਼ੋਰਟ ਲਿਸਟ ਕਰਦੇ ਆ ਵੀ ਇਹਨਾਂ ਬੱਚਿਆਂ ਨੂੰ ਆਪਣੀ ਇਹ ਟਰੀਟਮੈਂਟ ਦੇ ਨਾਲ ਬੈਨੀਫਿਟ ਹੋ ਸਕਦਾ। ਫਿਰ ਅਸੀਂ ਜਿਹੜੇ ਵੀ ਕੈਂਪ ਦੇ ਸਾਡੇ ਮਤਲਬ ਡੇਟਸ ਫਿਕਸ ਕੀਤੀਆਂ ਹੁੰਦੀਆਂ। ਉਸ ਦਿਨ ਅਸੀਂ ਉਹਨਾਂ ਨੂੰ, ਬੱਚਿਆਂ ਨੂੰ ਸਾਰਿਆਂ ਨੂੰ ਕਾਲ ਕਰਦੇ ਹਾਂ ਅਤੇ ਉਹਨਾਂ ਦੇ ਵਿੱਚੋਂ ਸਿਲੈਕਟ ਕਰਕੇ ਸਰਜਰੀਜ਼ ਪਰਫੋਰਮ ਕਰਦੇ ਹਾਂ। ਹਾਂਜੀ।
ਜੀ, ਬਹੁਤ ਚੰਗੀ ਗੱਲ ਹੈ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਬਹੁਤ ਸਾਰੇ ਲੋਕ ਜ਼ਰੂਰਤਮੰਦ ਹੈ, ਪਰ ਇਲਾਜ ਦੂਰੋਂ ਦੂਰੋਂ ਵੀ ਕਈਆਂ ਨੂੰ ਮਿਲਦਾ ਨਹੀਂ। ਐਸ ਜੀ ਐਲ ਹਸਪੀਟਲ ਵਿੱਚ ਕੈਂਪ ਇੱਕ ਸਾਲ 'ਚ ਦੋ ਵਾਰ ਕਰਵਾਇਆ ਜਾਂਦਾ। ਜੇਕਰ ਕਿਸੇ ਨੇ ਸਲਾਹ ਲੈਣੀ ਹੈ ਜਾਂ ਗੱਲਬਾਤ ਕਰਨੀ ਜਾਂ ਕਿਸੇ ਦਾ ਇਲਾਜ ਕਰਾਉਣਾ, ਇਹਨਾਂ ਸੰਪਰਕ ਕੀਤਾ ਜਾ ਸਕਦਾ। ਬੈਂਸ ਸਾਹਿਬ, ਚਲੋ ਵਧੀਆ ਗੱਲ ਹੋ ਗਈ, ਸਾਰਾ ਪਤਾ ਲੱਗ ਗਿਆ। ਤੁਸੀਂ ਰੀੜ੍ਹ ਦੀ ਹੱਡੀ ਵੀ ਸਿੱਧੀ ਕਰਦੇ ਆ ਤੇ ਸਮਾਜ ਨੂੰ ਵੀ ਸੇਧ ਦੇਣ ਦਾ ਕੰਮ ਕਰਦੇ ਆ। ਵਿਦੇਸ਼ ਦੇ ਵੱਖ-ਵੱਖ ਦੇਸ਼ਾਂ ਵਿੱਚ ਤੁਸੀਂ ਗਏ ਆ, ਕਿਸ ਤਰ੍ਹਾਂ ਲੱਗਦਾ ਹੈ? ਇਹ ਇਲਾਜ ਸੌਖਾ ਨਹੀਂਗਾ, ਪਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਦੇਖਣਾ ਸੀ ਚੱਲ ਨਹੀਂ ਸਕਦੇ, ਲੋਕਾਂ ਵੱਲ ਦੇਖ ਕੇ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਆ, ਉਹਨਾਂ ਨੂੰ ਵਧੀਆ ਤਰੀਕੇ ਨਾਲ ਉਂਗਲ ਫੜ ਕੇ ਤੋਰ ਦਿਓ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਫਿਰ?
ਬਹੁਤ ਵਧੀਆ ਮਹਿਸੂਸ ਹੁੰਦਾ। ਤਾਂ ਅਸੀਂ ਹੁਣ ਦਸ ਸਾਲ ਹੋ ਗਏ ਆਉਂਦੇ ਨੂੰ। ਕਈ ਬੱਚੇ ਜਿੱਦਾਂ ਡਰੇ ਹੁੰਦੇ ਆ, ਮਿਲਦੇ ਨਹੀਂ ਚੰਗੀ ਤਰ੍ਹਾਂ ਇੱਕ ਦੂਜੇ ਨਾਲ, ਪਰ ਜਦ ਆਪਰੇਸ਼ਨ ਦੇ ਮਗਰੋਂ ਉਹਨਾਂ ਦਾ ਜਿੱਦਾਂ ਪਰਸਨੈਲਿਟੀ ਬਦਲ ਜਾਂਦੀ ਆ, ਉਹਨਾਂ ਨੂੰ ਕੰਫੀਡੈਂਸ ਆ ਜਾਂਦੀ ਆ।
ਹੂੰ ਬਿਲਕੁਲ।
ਨਾਲੇ ਉਹਨਾਂ ਬਹੁਤ ਖੁਸ਼ੀ ਸਾਨੂੰ ਮਿਲਦੀ ਜਦ ਬੱਚੇ ਨੂੰ ਦੇਖਦੇ ਆ ਸਾਡਾ ਸਕਸੈਸ ਸਕਸੈਸ ਆਪਰੇਸ਼ਨ ਦੇ ਨਾਲ।
ਵੈਸੇ ਵੈਸੇ ਸਮੱਸਿਆ ਪੂਰੇ ਵਿਸ਼ਵ ਦੇ ਵਿੱਚ ਹੋ ਸਕਦਾ ਹੋਵੇ, ਪਰ ਫਿਰ ਵੀ ਖਾਸ ਤੌਰ ਤੇ ਤੁਸੀਂ ਵੱਖ-ਵੱਖ ਦੇਸ਼ਾਂ 'ਚ ਜਾਂਦੇ ਆ, ਕਿਹੜੇ ਦੇਸ਼ਾਂ ਵਿੱਚ ਇਹ ਸਮੱਸਿਆ ਲੱਗਦੀ ਹੈ ਤੇ ਪਿਛਲੇ ਕਾਰਨ ਕੀ ਹੋ ਸਕਦੇ?
ਉੱਦਾਂ ਮੈਂ ਕਾਫੀ ਮੁਲਕਾਂ 'ਚ ਗਿਆ ਆ, ਜਿੱਦਾਂ Central America, South America, Caribbean, Africa ਵੀ ਸਰਜਰੀਆਂ ਕੀਤੀਆਂ, ਪਰ ਹੁਣ ਇੱਥੇ ਜੀ ਇੱਥੇ ਲੱਗ ਗਿਆ Punjab 'ਚ, ਕਿਉਂਕਿ ਸਾਡੇ ਮੇਰੇ ਡੈਡ ਦਾ ਉੱਥੇ ਜਨਮ ਸੀ ਨਾ।
ਜੀ
ਜਦ ਉਹ ਜਦ ਪੂਰੇ ਹੋਏ ਟੂ ਟੂ ਥਾਊਸੈਂਡ ਟਵੈਲਵ ਦੇ ਵਿੱਚ, ਉਹਨਾਂ ਦੇ ਉਹ ਕਹਿੰਦੇ ਸੀ ਕਿ ਮੇਰੇ ਮੇਰੇ ਰਿਮੇਨਸ ਨਾ ਇੱਥੇ Punjab 'ਚ ਲੈ ਕੇ ਆਈ। ਫਿਰ ਇੱਥੇ Punjab ਆ ਗਏ ਅਸੀਂ। ਇੱਥੇ ਫਿਰ ਦੋ ਟਵੰਟੀ ਥਰਟੀਨ ਦੇ ਵਿੱਚ ਕਾਫੀ ਹਸਪਤਾਲ ਦੇਖੇ, ਪਰ ਸਾਡੇ ਜਿੱਦਾਂ ਦਿਲ ਦੇ ਵਿੱਚ, ਮਨ ਦੇ ਵਿੱਚ ਵੈਲਿਊ ਸਿਸਟਮ ਜੋ ਹੁੰਦੀ ਆ, ਉਹ ਬਾਬਾ ਜੀ ਨਾਲ ਬਹੁਤ ਮਿਲਦੀ ਆ ਸਾਡੇ ਬਾਬਾ ਜੀ ਕਸ਼ਮੀਰਾ ਸਿੰਘ ਦੇ ਨਾਲ।
ਜੀ,
ਨਾਲੇ ਜਿੱਦਾਂ ਉਹ ਉਹਨਾਂ ਦੀ ਸੋਚ ਆ, ਉੱਦਾਂ ਹੀ ਸਾਡੀ ਸੋਚ ਆ। ਅਸੀਂ ਇਹੀ ਦੇਖਣਾ ਚਾਹੁੰਦੇ ਆ ਕਿ ਆਪਣੇ ਜੋ Punjab ਦੇ ਸਾਰੇ ਬੱਚੇ ਆ, ਉਹਨਾਂ ਨੂੰ ਇਕੁਅਲ ਓਪਰਚੁਨਿਟੀ ਮਿਲਦੀ ਆ, ਨਾਲੇ ਉਹਨਾਂ ਦਾ ਅਸੀਂ ਇਲਾਜ ਜੋ ਅਸੀਂ ਕਰ ਸਕਦੇ ਹਾਂ, ਅਸੀਂ ਫ੍ਰੀ ਕਰਾਂਗੇ।
ਬਿਲਕੁਲ ਚੰਗੀ ਗੱਲ ਹੈ, ਕਿਉਂਕਿ ਸਮਾਜ ਸੇਵਾ ਦੀ ਗੱਲ ਵੀ ਕੀਤੀ ਹੈ, ਬੱਚਿਆਂ ਨੂੰ ਇਲਾਜ ਵੀ ਮਿਲਦਾ। ਡਾਕਟਰ ਸਾਹਿਬ ਹੋਰ ਵੀ ਸਾਡੇ ਨਾਲ ਨੇ, ਉਹਨਾਂ ਵੀ ਗੱਲਬਾਤ ਕਰਦੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਵੀ ਬਹੁਤ ਬਹੁਤ।
Thank you. Doctor Kamaljit Gill, ਮੈਂ ਇਹਨਾਂ ਦਾ ਸਪੋਰਟ ਕਰਦਾ ਡਾਕਟਰ ਰਵੀ ਬੈਂਸ, ਤੇ ਮੈਂ ਥੋੜ੍ਹਾ ਜਿਹਾ ਕਿਉਂਕਿ ਦੱਸਦੇ ਸੀ ਕਿ ਵੀ ਰੀੜ੍ਹ ਦੀ ਹੱਡੀ ਵੀ ਪ੍ਰੋਬਲਮ ਹੁੰਦੀ ਆ, ਹੋਰ ਵੀ ਆਰਥੋਪੀਡਿਕ ਪ੍ਰੋਬਲਮ ਹੁੰਦੇ ਨੇ। ਸੇ ਪਤਾ ਕਈ ਵਾਰੀ ਫਿਰ ਚੈੱਕ ਕਰਨਾ ਪੈਂਦਾ ਵੀ ਦੂਸਰਾ ਪ੍ਰੋਬਲਮ ਹੈ ਕਿ ਰੀੜ੍ਹ ਦੀ ਹੱਡੀ ਪ੍ਰੋਬਲਮ ਹੈ, ਤੇ ਸੋ ਸੋ ਫਿਰ ਮੈਂ ਦੂਸਰੇ ਸ- ਜਿਹੜੇ ਕੋਈ ਪ੍ਰੋਬਲਮ ਹੁੰਦਾ ਉਹ ਸਪੋਰਟ ਕਰਦੇ ਹਾਂ ਤੇ ਨਾਲੇ ਸਾਰਾ ਹੈਲਪ ਵੀ ਆਰਗੇਨਾਈਜੇਸ਼ਨ ਤੇ ਸਾਰੀ ਟੀਮ ਦੀ ਆਰਗੇਨਾਈਜੇਸ਼ਨ ਦੀ ਹੈਲਪ।
ਮਤਲਬ ਸਾਰੀ ਟੀਮ ਦਾ ਕੰਮ ਹੈ, ਇਹ ਇਕੱਲੇ ਬੰਦੇ ਦਾ ਕੰਮ ਨਹੀਂ।
ਇਕੱਲੇ ਬੰਦ ਇਕੱਲੇ ਬੰਦੇ ਦਾ ਕੰਮ ਨਹੀਂ, ਬਹੁਤ ਵੱਡੀ ਟੀਮ ਚਾਹੀਏ। ਕੋਈ ਸਪੈਸ਼ਲ ਬਹੁਤ ਸਰਜਰੀਆਂ ਬਹੁਤ ਸਪੈਸ਼ਲ ਨੇ, ਵੱਡੀਆਂ ਸਰਜਰੀਆਂ ਨੇ ਤੇ ਸਕਸੈਸ ਵਾਸਤੇ ਵੱਡੀ ਟੀਮ ਚਾਹੀਏ ਸਭ ਕੁਝ ਠੀਕ ਹੋਣ ਵਾਸਤੇ।
ਡਾਕਟਰ ਸਾਹਿਬ, ਕਿੰਨੇ ਕੁ ਦਿਨ ਦਾ ਪ੍ਰੋਸੈਸ ਹੁੰਦਾ? ਉਸ ਤੋਂ ਕਿੰਨੇ ਕੁ ਦਿਨ ਬਾਅਦ ਆਪਰੇਸ਼ਨ ਤੋਂ ਇਹ ਬੱਚਾ ਠੀਕ ਹੋ ਜਾਂਦਾ ਹੈ?
ਕਾਫੀ ਵਾ- ਵਾਰੀ ਤਾਂ ਦੋ ਤਿੰਨ ਦਿਨ ਬਾਅਦ ਨ- ਅਮ ਬੇ- ਬੇਟੇ ਖੜੇ ਹੋ ਜਾਂਦੇ ਨੇ ਤੇ ਤੁਰ ਫਿਰ ਜਾਂਦੇ ਨੇ ਤੇ ਕਈ ਕਈ ਵਾਰੀ ਨ- ਤਿੰਨ ਤੋਂ ਪੰਜ ਦਿਨ ਬਾਅਦ ਕਈ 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 ਅ, ਫਿਰ ਨਾ ਡਿਸਚਾਰਜ ਵੀ ਹੋ ਸਕਦੇ ਨੇ।
ਸੋ ਡਾਕਟਰ ਸਾਹਿਬ, ਨਿਰਮਲ ਜੀ, ਤੁਹਾਡੇ ਕੋਲ ਵੀ ਆਉਂਦੇ ਹਾਂ, ਕਿਉਂਕਿ ਚੰਗੀ ਗੱਲ ਹੈ ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੇ ਚੱਲ ਫਿਰਨਾ ਕਿਉਂਕਿ ਜਲਦੀ ਚਾਹੁੰਦੇ ਅੱਜ ਕੱਲ੍ਹ, ਤਾਂ ਇਹੀ ਹੈ ਕਿ ਜਿੰਨਾ ਸੌਖਾ ਕੰਮ ਹੋਵੇ ਓਨਾ ਹੀ ਸੌਖਾ। ਕਿੰਨੇ ਕੁ ਸਮੇਂ ਦਾ ਇਹ ਪ੍ਰੋਸੈਸ ਹੈ, ਕਿਸ ਤਰ੍ਹਾਂ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਪੂਰਾ ਦੱਸਿਓ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Prime Asia TV ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੀ ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਅੱਜ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਲਈ, ਤਾਂ ਕਿ ਲੋੜਵੰਦਾਂ ਤੱਕ ਇਹ ਮੈਸੇਜ ਪਹੁੰਚ ਸਕੇ ਸਾਰਿਆਂ ਤੱਕ।
ਜੀ।
ਜਿੰਨੇ ਵੀ ਸੁਣਨ ਵਾਲੇ ਨੇ prime asia TV ਨੂੰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਬੱਚਾ ਤੁਹਾਨੂੰ ਕਿਤੇ ਵੀ ਇੱਦਾਂ ਦਾ ਦਿਖਦਾ ਜਿਹਨੂੰ ਇਹ ਪ੍ਰੋਬਲਮ ਆ, ਰੀੜ੍ਹ ਦੀ ਹੱਡੀ ਟੇਢੀ ਆ, ਆਮ ਤੌਰ 'ਤੇ ਪਿੰਡਾਂ 'ਚ ਆਪਾਂ ਉਹਨਾਂ ਨੂੰ ਨਿਗਲੈਕਟ ਕਰ ਦਿੰਦੇ ਹਾਂ, ਸਿਰਫ ਇਹ ਕਹਿ ਕਿ ਇਹ ਇੱਕ ਬੜਾ ਆ, ਇਹ ਸੁਸਾਇਟੀ 'ਚ ਕੁਛ ਆਪਣਾ ਨਹੀਂ ਕਰ ਸਕਦਾ। ਉੱਦਾਂ ਦਾ ਬੱਚਾ ਜਿੱਥੇ ਵੀ ਦਿਖਦਾ ਉਹਨੂੰ ਐਸ ਜੀ ਐਲ ਹਸਪੀਟਲ ਦੇ ਵਿੱਚ ਰਜਿਸਟਰ ਕਰੋ, ਸਾਡੀ ਟੀਮ ਟੇਕ ਕੇਅਰ ਕਰੂਗੀ। ਜਦੋਂ ਵੀ ਇੱਕ ਵਰਡ ਕੈਂਪ ਅਸੀਂ ਸੁਣਦੇ ਹਾਂ ਇੱਥੇ ਆਪਣੇ ਪੰਜਾਬੀਆਂ 'ਚ, ਹਿੰਦੁਸਤਾਨ 'ਚ, ਕਿਤੇ ਵੀ ਇੱਥੇ ਦੇਖਿਆ ਜਾਏ ਨਾ, ਤਾਂ ਆਮ ਤੌਰ 'ਤੇ ਇੱਕ ਇੰਪ੍ਰੈਸ਼ਨ ਆਉਂਦਾ ਲੋਕਾਂ ਨੂੰ ਕਿ ਇੱਕ ਕੁਛ ਲੋਕ ਇਕੱਠੇ ਹੋ ਕੇ ਇੱਕ ਕੈਂਪ ਲਾਉਂਦੇ ਨੇ, ਪੇਸ਼ੈਂਟ ਸਕਰੀਨ ਕਰਦੇ ਨੇ, ਇੱਕ ਦਿਨ ਲਈ ਫ੍ਰੀ ਕਰਦੇ ਨੇ ਅਤੇ ਉਹਦੇ ਵਿੱਚੋਂ ਪੰਜਾਹ ਸੱਠ ਪੇਸ਼ੈਂਟ ਸਿਲੈਕਟ ਕਰਨੇ ਹੁੰਦੇ ਉਹਨਾਂ ਨੇ ਬਾਅਦ 'ਚੋਂ ਆਪਣਾ ਹਸਪੀਟਲ ਚਲਾਉਣ ਲਈ, ਵੀ ਆਪਣਾ ਬਿਜ਼ਨਸ ਵਧਾਉਣ ਲਈ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਕੁਛ ਵੀ ਇੱਦਾਂ ਦਾ ਕੈਂਪ ਨਹੀਂ ਆ ਕਿ ਜਿਹਦੇ ਵਿੱਚ ਅਸੀਂ ਕੋਈ ਆਪਣੇ ਹਸਪੀਟਲ ਦੀ ਪ੍ਰਮੋਸ਼ਨ ਕਰਨੀ ਹੈ ਜਾਂ ਆਪਣੀ ਟੀਮ ਦੀ ਪ੍ਰਮੋਸ਼ਨ ਕਰਨੀ ਹੈ ਜਾਂ ਕੋਈ ਪੇਸ਼ੈਂਟ ਇੱਦਾਂ ਦੇ ਸਿਲੈਕਟ ਕਰਨੇ ਨੇ ਕਿ ਜਿਨ੍ਹਾਂ ਤੋਂ ਸਾਨੂੰ ਅੱਗੇ ਜਾ ਕੇ ਬੈਨੀਫਿਟ ਹੋ ਸਕੇ। ਇਹ ਕੈਂਪ ਇੱਕ ਮਿਸ਼ਨ ਆ ਜੀ ਉਹਨਾਂ ਬੱਚਿਆਂ ਲਈ ਕਿ ਜਿਹੜੇ ਸੁਸਾਇਟੀ 'ਚ ਨਿਗਲੈਕਟਡ ਨੇ, ਉਹਨਾਂ ਨੂੰ ਅੱਗੇ ਲਿਆ ਕੇ ਇੱਕ ਪ੍ਰੋਡਕਟਿਵ ਹਿੱਸਾ ਬਣਾਉਣ ਦਾ ਸੁਸਾਇਟੀ ਦਾ। ਇਹ ਕੈਂਪ ਦੇ ਵਿੱਚ ਜਿੱਦਾਂ ਮੈਂ ਹੁਣੇ ਦੱਸਿਆ ਵੀ ਕੁਛ ਇੱਦਾਂ ਦਾ ਨਹੀਂ ਆ ਕਿ ਜਿਹੜੇ ਸਿਲੈਕਟ ਹੋਣਗੇ ਪੇਸ਼ੈਂਟ ਕਿ ਉਹ ਸਾਡਾ ਕੋਈ ਬਿਜ਼ਨਸ ਵਧਾਉਣਗੇ, ਹੰਡਰਡ ਪਰਸੈਂਟ ਫ੍ਰੀ ਆ ਜੀ। ਕੁਛ ਇੱਦਾਂ ਦਾ ਓਪਨ ਕੈਂਪ ਨਹੀਂ ਆ ਇਹ ਕਿ ਸੌ ਬੰਦਾ ਅਸੀਂ ਦੇਖ ਲਿਆ ਵੀ ਇੱਕ ਅਖਬਾਰਾਂ 'ਚ ਅਗਲੇ ਦਿਨ ਫੋਟੋਆਂ ਦੇਣ ਲਈ ਵੀ ਅਸੀਂ ਸੌ ਬੰਦਾ ਚੈੱਕ ਕੀਤਾ ਕਿ ਉਸ ਤੋਂ ਪੰਜਾਹ ਬੰਦੇ ਸਾਡੇ ਬਿਜ਼ਨਸ ਦੇ ਵਿੱਚ ਅੱਗੇ ਜਾ ਕੇ ਐਡ ਹੋ ਗਏ। ਕੁਛ ਇੱਦਾਂ ਦੇ ਨਹੀਂ ਜੀ, ਸਾਰੇ ਪ੍ਰੀ ਸਿਲੈਕਟ ਹੁੰਦੇ ਨੇ, ਸਕਰੀਨ ਹੁੰਦੇ ਨੇ, ਰਜਿਸਟਰ ਹੁੰਦੇ ਨੇ, ਬੈਕ ਐਂਡ ਫੋਰਥ ਕਮਿਊਨੀਕੇਸ਼ਨ ਹੁੰਦੀ ਨਹੀਂ। ਉਹਦੇ ਦੇ ਵਿੱਚੋਂ ਜੋ M R I, C T scan, additional test ਚਾਹੀਦੇ, ਹਰ ਚੀਜ਼ ਉਹਨਾਂ ਦੀ ਹੰਡਰਡ ਪਰਸੈਂਟ ਕਵਰ ਹੁੰਦੀ ਆ।
ਉਸ ਤੋਂ ਬਾਅਦ ਜਦੋਂ ਪੂਰੀ ਦੀ ਪੂਰੀ ਵੀਹ ਤੋਂ ਪੱਚੀ ਬੰਦਿਆਂ ਦੀ ਇੱਥੇ ਟੀਮ ਪਹੁੰਚਦੀ ਹੈ, ਦੁਬਾਰਾ ਇੱਕ ਦਿਨ ਲਈ ਅਸੀਂ ਕਲੀਨਿਕ ਰਨ ਕਰਦੇ ਹਾਂ, ਜਿਹਨੂੰ ਆਪਾਂ ਇੱਥੇ ਓ ਪੀ ਡੀ ਕਹਿੰਦੇ ਹਾਂ। ਉਹਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਜ਼ਿਆਦਾ ਜ਼ਰੂਰਤਮੰਦ ਹੋਣ ਮੰਦ ਹੁੰਦੇ ਨੇ, ਬੇਸਡ ਔਨ ਕਿ ਉਹਨਾਂ ਦੀ ਏਜ ਕਿੰਨੀ ਆ, ਉਹਨਾਂ ਦੀ ਪ੍ਰੋਬਲਮ ਕਿੰਨੀ ਕੁ ਆ, ਵੀ ਕੀ ਇਹਨਾਂ ਨੂੰ ਹੁਣੇ ਹੀ ਆਪਰੇਟ ਕਰਨਾ ਜ਼ਰੂਰੀ ਆ ਜਾਂ ਦੋ ਸਾਲ ਵੇਟ ਕਰ ਸਕਦੇ ਨੇ। ਸਪੈਸ਼ਲੀ ਗਰਲ ਚਾਈਲਡ ਨੂੰ ਪ੍ਰੈਫਰ ਕਰੀਦਾ, ਕਿਉਂਕਿ ਅੱਗੇ ਪਤਾ ਆਪਣੀ ਸੁਸਾਇਟੀ ਦੇ ਵਿੱਚ ਨਿਗਲੈਕਟਡ ਬੱਚਿਆਂ ਦਾ, ਸਪੈਸ਼ਲੀ ਗਰਲ ਚਾਈਲਡ ਹੋਵੇ ਤਾਂ ਵਿਆਹ ਵੀ ਨਹੀਂ ਹੋ ਸਕਦੇ ਇੱਦਾਂ ਦੇ ਬੱਚਿਆਂ ਦੇ। ਉਹਨਾਂ ਨੂੰ ਪ੍ਰਾਇਰਟੀ ਦੇ ਕੇ ਫਿਰ ਉਹਨਾਂ ਦੇ ਆਪਰੇਟ ਪਹਿਲਾਂ ਕਰੀਦੇ ਵੀ ਨੋ ਡਾਊਟ ਕਿ ਬਹੁਤ ਵੱਡਾ ਪ੍ਰੋਜੈਕਟ ਆ, ਰਿਸੋਰਸਿਸ ਬਹੁਤ ਚਾਹੀਦੇ ਨੇ। ਕਈ ਵਾਰੀ ਦੇਰ ਵੀ ਹੋ ਜਾਂਦੀ ਨੇ, ਕਈ ਬੱਚਿਆਂ ਨੂੰ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਵੇਟ ਵੀ ਕਰਨੀ ਪੈਂਦੀ ਆ, ਕਿਉਂਕਿ ਜਿੰਨੇ ਵੀ ਸਾਡੇ ਕੋਲ ਹਿੰਮਤ ਹੈਗੀ ਆ ਜੀ, ਕੋਸ਼ਿਸ਼ ਕਰੀਦੀ ਆ ਵੀ ਜਿੰਨੇ ਸਾਡੇ ਕੋਲ ਆਉਣ, ਅੱਜ ਨਹੀਂ ਤਾਂ ਕੱਲ੍ਹ ਹਰ ਕਿਸੇ ਬੱਚੇ ਦਾ ਆਪਰੇਟ ਹੋ ਸਕੇ। ਅਤੇ ਹਜੇ ਤੱਕ ਜਿੱਦਾਂ ਵੀਰ ਜੀ ਹੁਣਾਂ ਨੇ ਅੱਗੇ ਵੀ ਮੈਂਸ਼ਨ ਕੀਤਾ ਜੀ, ਇੱਕ ਸੌ ਪੱਚੀ ਬੱਚੇ ਦੇ ਆਪਰੇਟ ਆਲਰੇਡੀ ਹੋ ਚੁੱਕੇ ਨੇ ਅਤੇ ਸਾਨੂੰ ਹੁਣ ਪਤਾ ਲੱਗਾ ਜੀ ਉਹਨਾਂ ਦੇ ਵਿੱਚੋਂ ਕਈ ਬੱਚੇ ਵਿਆਹੇ ਗਏ ਨੇ ਜੀ, ਆਪਣੇ ਅਗਾਂਹ ਬੱਚਿਆਂ ਦੀਆਂ ਫੋਟੋਆਂ ਭੇਜਦੇ ਨੇ ਅਤੇ ਬਹੁਤ ਇੱਕ ਸਕੂਨ ਮਿਲਦਾ ਜੀ ਦਿਲ ਨੂੰ ਕਿ ਵੀ ਉੱਪਰ ਪਰਮਾਤਮਾ ਨੇ ਜਿਹੜੀ ਇੱਕ ਜ਼ਿੰਦਗੀ ਬਖਸ਼ੀ ਆ, ਥੋੜ੍ਹੀ ਬਹੁਤੀ ਯੂਜ਼ ਕਰਦੇ ਪਏ ਆ ਜੀ ਕਿਸੇ ਦੇ ਲਈ, ਉਹ ਕਿਸੇ ਦੀ ਮਦਦ ਕਰਨ ਲਈ।
ਹੂੰ ਨਹੀਂ, ਬਹੁਤ ਚੰਗੀ ਜੀ, ਨਹੀਂ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਇੱਕ ਚੀਜ਼ ਹੋਰ ਦੱਸੋ, ਜੇਕਰ ਕਿਸੇ ਨੇ ਸੰਪਰਕ ਕਰਨਾ ਹੋਇਆ, ਕਿਸੇ ਦੇ ਪੇਸ਼ੈਂਟ ਹੋ ਗਏ ਇਸ ਤਰ੍ਹਾਂ ਦਾ, ਕਿਵੇਂ ਸੰਪਰਕ ਕੀਤਾ ਜਾ ਸਕਦਾ?
ਅਤੇ ਐਸ ਜੀ ਐਲ ਹਸਪੀਟਲ ਦੇ ਵਿੱਚ ਨਿਤਿਨ ਗਰਗ ਕਲੀਨਿਕ ਰਨ ਕਰਦੇ ਨੇ ਜੀ ਹਰ ਬੁੱਧਵਾਰ ਨੂੰ, ਅਤੇ ਇਹ ਟਾਈਮ ਆਪਣਾ ਇਹ ਅਨਾਉਂਸ ਕਰ ਸਕਦੇ ਨੇ। ਕੋਈ ਵੀ ਜਿਹੜਾ ਵੀ ਬੱਚਾ ਜਿਹਨੂੰ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਉਹ ਆ ਕੇ ਇੱਥੇ ਰਜਿਸਟਰ ਕਰ ਸਕਦੇ ਨੇ। ਉਹਨਾਂ ਦੀਆਂ ਇੱਕ ਬੇਸਿਕ ਫੋਟੋਜ਼ ਲਈਆਂ ਜਾਣਗੀਆਂ, ਇੱਕ ਬੇਸਿਕ ਐਕਸਰੇ ਲਿਆ ਜਾਊਗਾ, ਤਾਂ ਸਾਰੀ ਡਿਟੇਲ ਸਾਨੂੰ ਮਿਲ ਜਾਂਦੀ। ਉਹਦੇ ਬੇਸ 'ਤੇ ਫਿਰ ਡਿਸਾਈਡ ਕਰਦੇ ਆ ਵੀ ਉਹਦੇ ਐਡੀਸ਼ਨਲ ਕਿਹੜੀ ਕਿਹੜੀ ਇਨਫੋਰਮੇਸ਼ਨ, ਕਿਹੜੀ ਹੋਰ ਸਾਨੂੰ ਡਿਟੇਲ ਚਾਹੀਦੀ ਹੈ ਇਹਦੇ ਲਈ।
ਬਹੁਤ ਸ਼ੁਕਰੀਆ ਜੀ। ਨਿਤਿਨ ਜੀ ਹੁਣਾਂ ਨਾਲ ਗੱਲਬਾਤ ਕਰਦੇ। ਨਿਤਿਨ ਜੀ, ਜੇਕਰ ਸੰਪਰਕ ਕਿਸੇ ਨੇ ਕਰਨਾ ਹੋਵੇ, ਜੇ ਕੋਈ ਜ਼ਰੂਰਤਮੰਦ ਹੈ, ਤਾਂ ਕਿਵੇਂ ਸੰਪਰਕ ਕੀਤਾ ਜਾ ਸਕਦਾ?
ਅਸੀਂ ਜਦੋਂ ਸ਼ੁਰੂ ਕੀਤਾ ਸੀ ਕੈਂਪ, ਬਾਬਾ ਜੀ ਨੇ ਜਦੋਂ ਮਤਲਬ ਸ਼ੁਰੂਆਤ ਕੀਤੀ ਇੱਥੇ ਹੋਸਪਿਟਲ ਦੇ ਵਿੱਚ, ਉਦੋਂ ਅਸੀਂ ਵੈਡਨੈਸਡੇ ਨੂੰ ਕਲੀਨਿਕ ਕਰਦੇ ਹੁੰਦੇ ਸੀ ਇਹ ਸਪੈਸ਼ਲ ਬੱਚਿਆਂ ਲਈ। ਲੇਕਿਨ ਹੁਣ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਕਈ ਮਤਲਬ ਪੇਸ਼ੈਂਟ ਸਾਡੇ ਕੋਲ ਯੂਪੀ ਤੋਂ, ਬਿਹਾਰ ਤੋਂ ਜਾਂ ਜੰਮੂ ਕਸ਼ਮੀਰ ਤੋਂ ਜਾਂ ਸਾਊਥ ਇੰਡੀਆ ਤੋਂ ਵੀ ਮਤਲਬ ਦਿਖਾਉਣ ਆਏ ਨੇ, ਤਾਂ ਉਹ ਕਈ ਵਾਰ ਆਪਣੀ ਕਨਵੀਨੀਅੰਸ ਦੇ ਅਕੋਰਡਿੰਗ ਉਹਨਾਂ ਨੂੰ ਟ੍ਰੇਨ ਦੀ ਜਾਂ ਨਹੀਂ ਮਿਲਦੀ ਟਿਕਟ, ਤਾਂ ਉਹ ਆਫ ਡੇ ਦੇ ਵਿੱਚ ਆ ਜਾਂਦੇ ਨੇ, ਮੰਡੇ ਜਾਂ ਸੈਟਰਡੇ ਸੰਡੇ। ਤਾਂ ਅਸੀਂ ਉਹਨਾਂ ਨੂੰ ਵੀ ਮਤਲਬ ਉਹਨਾਂ ਹੀ ਤਰੀਕੇ ਨਾਲ ਦੇਖਦੇ ਹਾਂ, ਉਹਨਾਂ ਨੂੰ ਰਜਿਸਟਰ ਕਰਦੇ ਹਾਂ, ਉਹਨਾਂ ਦੀ ਸਾਰੀ ਸਕਰੀਨਿੰਗ, ਉਹਨਾਂ ਦਾ ਜੋ ਵੀ ਟੈਸਟ ਰਿਕੁਆਇਰਡ ਹੈ ਉਹ ਸਾਰੇ ਕਰੀਦੇ ਨੇ। ਲੇਕਿਨ
ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਆਨਲਾਈਨ ਹੈ ਜਾਂ ਆਫਲਾਈਨ ਵੀ ਆ?
ਨਹੀਂ ਨਹੀਂ ਆਫਲਾਈਨ, ਪਹਿਲਾਂ ਆਫਲਾਈਨ ਹੁੰਦੀ ਹੈ, ਉਸ ਤੋਂ ਬਾਅਦ ਹਾਂਜੀ ਪਹਿਲਾਂ ਉਹਨਾਂ ਨੇ ਸਾਨੂੰ ਮਿਲਣਾ ਫਿਜ਼ੀਕਲੀ, ਫਿਰ ਉਹਨਾਂ ਦੇ ਜੋ ਵੀ ਰਿਕੁਆਇਰਡ ਟੈਸਟ ਹੈ ਉਹ ਹੋਣਗੇ ਅਤੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਅਤੇ ਉਹ ਫਿਰ ਸਾਰਾ ਉਹਨੂੰ ਡਿਜੀਟਲ ਕਰਕੇ ਅਤੇ ਇੱਕ ਮਤਲਬ ਡਾਟਾ ਬਣਾ ਕੇ ਅਸੀਂ U S A doctor Ravi the team ਨੂੰ ਉੱਥੇ ਭੇਜਦੇ ਹਾਂ ਅਤੇ ਫਿਰ ਉਹ ਉਹਨਾਂ ਵੱਲੋਂ ਜੋ ਵੀ ਇਨਫੋਰਮੇਸ਼ਨ ਆਉਂਦੀ ਹੈ ਵੀ ਇਹਨਾਂ ਦੀ ਕੋਈ ਹੋਰ ਰਿਕੁਆਇਰਡ ਟੈਸਟ ਹੈ ਜਾਂ ਕੁਛ ਹੋਰ ਸਕਰੀਨਿੰਗ ਹੋਣੀ ਹੈ, ਫਿਰ ਅਸੀਂ ਉਹ ਵੀ ਨਾਲ ਹੀ ਕਰਵਾ ਲੈਂਦੇ ਹਾਂ।
ਓਕੇ, ਪਹਿਲਾਂ ਆ ਕੇ ਦਿਖਾਉਣਾ ਉਹਨਾਂ ਨੇ
ਅਤੇ ਫਿਰ ਉਹ ਜਿਹੜਾ ਕਲੀਨਿਕ ਹੁੰਦਾ ਸਾਡਾ, ਮਤਲਬ ਜਦੋਂ ਟੀਮ ਆਉਂਦੀ ਹੈ ਉਸ ਟੀਮ ਮਤਲਬ ਕਲੀਨਿਕ ਵਾਲੇ ਦਿਨ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਾਲ ਕਰ ਲੈਂਦੇ ਹਾਂ।
ਜੀ। ਸੋ ਆਖਰ ਦੇ ਵਿੱਚ ਸਿਆ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਦੱਸਣਾ ਚਾਹੁੰਦਾ, ਯਾਦ ਆਇਆ ਹੁਣ ਵੀ ਇੱਕ ਬੇਟੀ ਉਹਨੇ ਇੱਥੋਂ ਸਰਜਰੀ ਤੋਂ ਬਾਅਦ ਐਮ ਬੀ ਬੀ ਐਸ ਵੀ ਕਲੀਅਰ ਕੀਤੀ ਹੈਗੀ, ਡਾਕਟਰੀ ਕੀਤੀ।
ਜੀ
ਬੱਚੇ ਜਿਹੜੇ ਬੈਠ ਨਹੀਂ ਪਾਉਂਦੇ ਸੀਗੇ, ਅਤੇ ਅਸੀਂ ਹੋਰ ਦੇਖਿਆ ਵੀ ਬੱਚਿਆਂ ਨੇ ਜਦੋਂ ਡਾਕਟਰ ਸਾਹਿਬ ਆਏ ਹੁੰਦੇ ਨੇ, ਆ ਕੇ ਇਹਨਾਂ ਦੇ ਕੋਲ ਕੇਕ ਕੱਟਿਆ ਨੈਕਸਟ ਕੈਂਪ ਦੇ ਵਿੱਚ, ਵੀ ਸਾਡਾ ਅਸਲੀ ਜਨਮ ਹੀ ਕਹਿੰਦੇ ਉੱਦਣ ਹੋਇਆ ਜਾਂ ਅਸੀਂ ਮੰਜੇ 'ਤੇ ਸਿੱਧਾ ਲੇਟ ਸਕੇ ਹਾਂ ਜਾਂ ਟੇਬਲ 'ਤੇ ਕੁਰਸੀ 'ਤੇ ਬੈਠ ਕੇ ਅਤੇ ਆਪਾਂ ਪੜ੍ਹ ਸਕੇ ਹੈਗੇ ਹਾਂ। ਸੋ ਇਹ ਜਿੰਨਾ ਵੀ ਚੀਜ਼ਾਂ ਇਹ ਇੱਕ ਲਾਈਫ ਚੇਂਜਿੰਗ ਜਿਹਨਾਂ ਨੂੰ ਆਪਾਂ ਕਹਿੰਦੇ ਵੀ ਇੱਕ ਜੀਵਨ ਦਾ ਬਿਲਕੁਲ ਹੀ ਉਹ ਇਨਸਾਨ ਦਾ ਜੀਵਨ ਬਦਲ ਜਾਂਦਾ ਇਹ ਸਰਜਰੀ ਤੋਂ ਬਾਅਦ। ਅਤੇ ਮੈਂ ਕਹਿੰਦਾ ਵੀ ਪਰਮਾਤਮਾ ਸੁੱਖ ਰੱਖੇ ਅਤੇ ਮੈਂ ਕਹਿੰਦਾ ਡਾਕਟਰ ਸਾਹਿਬ ਹੁਣੀ ਸਾਰੇ ਜਿਹੜੇ ਇਹਨਾਂ ਟੀਮ ਆਉਂਦੀ ਆ ਅਤੇ ਅਸੀਂ ਬੜਾ ਕੁਛ ਇਹਨਾਂ ਕੋਲ ਸਿੱਖ ਰਹੇ, ਮੈਂ ਅੱਗੇ ਵੀ ਕਿਹਾ, ਅਤੇ ਇੱਦਾਂ ਦਾ ਪਰਮਾਤਮਾ ਬਲ ਬਖਸ਼ੇ ਸਾਰਿਆਂ ਨੂੰ ਵੀ ਆਪਾਂ ਸਮਾਜ ਵਾਸਤੇ ਜਿਹੜਾ ਇੱਦਾਂ ਵੱਧ ਚੜ੍ਹ ਕੇ ਕੰਮ ਕਰ ਸਕੀਏ।
ਸੋ ਬਿਲਕੁਲ ਅ, ਸਮਾਜ ਲਈ ਕੰਮ ਕਰਨ ਵਾਲੇ ਬਹੁਤ ਲੋਕ ਘੱਟ ਨੇ। ਆਪਣੇ ਲਈ ਤਾਂ ਹਰ ਕੋਈ ਸ਼ਖਸ ਜਿਉਂਦਾ ਹੈ, ਪਰ ਸਮਾਜ ਲਈ ਕੰਮ ਕਰਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ। ਐਸਜੀਐਲ ਹਸਪੀਟਲ ਦੇ ਵਿੱਚ ਇੱਕ ਖਾਸ ਤੌਰ ਤੇ ਕੈਂਪ ਲਗਾਇਆ ਗਿਆ। ਕੈਂਪ ਹਫਤਾ ਇੱਕ ਹੋਰ ਚੱਲਣਾ। ਜਿਹੜੇ ਲੋਕ ਇਸ ਬਿਮਾਰੀ ਤੋਂ ਪੀੜਤ ਨੇ ਜਾਂ ਉਹਨਾਂ ਦੇ ਬੱਚਿਆਂ ਦੇ ਵਿੱਚ ਸਮੱਸਿਆ ਹੈ, ਇੱਥੇ ਆ ਕੇ ਸੰਪਰਕ ਕੀਤਾ ਜਾ ਸਕਦਾ ਹੈ। ਸੋ ਬਹੁਤ ਸਾਰੇ ਡਾਕਟਰਾਂ ਦੀ ਟੀਮ, ਜਿਵੇਂ ਪਹਿਲਾਂ ਵੀ ਦੱਸਿਆ, ਵਿਦੇਸ਼ ਤੋਂ ਆਉਂਦੀ ਹੈ, ਸੇਵਾ ਭਾਵਨਾ ਨਾਲ ਕੰਮ ਕਰ ਰਹੇ ਹੈ। ਤੋ ਸੇਵਾ ਕਰਕੇ ਅੱਗੇ ਵੱਲ ਵਧਣਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੁੰਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।